ਤਾਂ ਖਬਰ ਸੁਨਾਮ ਤੋਂ ਹੈ, ਜਿੱਥੇ ਕਿ ਪਿੰਡ ਛਾਜਲੀ ਰੇਲਵੇ ਸਟੇਸ਼ਨ ਨੇੜੇ ਸਥਿਤ ਇੱਕ ਘਰ ਦੇ ਵਿੱਚ ਉਸ ਸਮੇਂ ਭਿਆਨਕ ਅੱਗ ਲੱਗ ਗਈ, ਜਦੋਂ ਘਰ ਦੇ ਅੰਦਰ ਦਵਾਈ ਤਿਆਰ ਕੀਤੀ ਜਾ ਰਹੀ ਸੀ। ਸੋ ਅੱਗ ਇੰਨੀ ਤੇਜ਼ੀ ਦੇ ਨਾਲ ਫੈਲੀ ਕਿ ਕੁਝ ਹੀ ਪਲਾਂ ਦੇ ਵਿੱਚ ਪੂਰਾ ਘਰ ਲਪੇਟ ਦੇ ਵਿੱਚ ਆ ਗਿਆ। ਸੋ ਘਟਨਾ ਬਾਰੇ ਜਾਣਕਾਰੀ ਦਿੰਦੇ ਕਰਮਜੀਤ ਸਿੰਘ ਨੇ ਦੱਸਿਆ ਕਿ ਮੇਰੇ ਭਰਾ ਚਰਨਜੀਤ ਸਿੰਘ ਦੇ ਘਰ ਦੇ ਵਿੱਚ ਇਹ ਦੁਖਦਾਈ ਘਟਨਾ ਵਾਪਰੀ ਹੈ। ਉਹਨਾਂ ਕਿਹਾ ਕਿ ਮੇਰੀ ਭਤੀਜੀ ਸਰਬਜੀਤ ਕੌਰ ਮਿਕਸੀ ਦੇ ਨਾਲ ਦਵਾਈ ਪੀਸ ਰਹੀ ਸੀ। ਅਚਾਨਕ ਮਿਕਸੀ ਸਪਾਰਕ ਹੋ ਗਈ, ਜਿਸ ਦੇ ਨਾਲ ਨੇੜੇ ਪਈ ਬੋਤਲ 'ਚ ਮੌਜੂਦ ਸਿਉਂਕ ਦੀ ਦਵਾਈ ਨੂੰ ਅੱਗ ਲੱਗ ਗਈ ਹੈ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਅੱਗ ਨੇ ਪੂਰੇ ਘਰ ਨੂੰ ਘੇਰ ਲਿਆ। ਸੋ ਦੱਸ ਦਈਏ ਕਿ ਅੱਗ ਦੇ ਕਾਰਨ ਸਾਰਾ ਸਮਾਨ, cooler, fridge, motorcycle, water filter, ਕੱਪੜੇ ਅਤੇ ਹੋਰ ਕੀਮਤੀ ਚੀਜ਼ਾਂ ਵੀ ਸੜ ਕੇ ਸੁਆਹ ਹੋ ਗਈਆਂ ਨੇ। ਤਾਂ ਘਟਨਾ ਦੀ ਖਬਰ ਮਿਲਦੇ ਹੀ ਪਿੰਡ ਵਾਸੀ ਤੁਰੰਤ ਮੌਕੇ ਤੇ ਪਹੁੰਚੇ ਨੇ ਤੇ ਬਾਲਟੀਆਂ ਦੇ ਨਾਲ ਪਾਣੀ ਪਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਦੱਸਦੇ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਫਾਇਰ ਬ੍ਰਿਗੇਡ ਪਹੁੰਚਣ ਤੋਂ ਪਹਿਲਾਂ ਹੀ ਅੱਗ ਉੱਤੇ ਕਾਬੂ ਪਾ ਲਿਆ ਗਿਆ। ਤਾਂ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਛਾਜਲੀ ਮੁਖੀ ਗੁਰਮੀਤ ਸਿੰਘ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ ਨੇ ਤੇ ਘਟਨਾ ਦਾ ਜਾਇਜ਼ਾ ਲਿੱਤਾ ਹੈ। ਸੋ ਭਿਆਨਕ ਤੌਰ ਤੇ ਸੜੀ ਸਰਬਜੀਤ ਕੌਰ ਨੂੰ ਪਹਿਲਾਂ ਨੇੜਲੇ ਹਸਪਤਾਲ ਤੇ ਬਾਅਦ ਦੇ ਵਿੱਚ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ।
ਹਾਂਜੀ, ਕਰੋ।
ਇਹ ਵੀਰੇ ਮਿਕਸੀ ਤੇ ਗੁੜੀਆ ਮੈਡੀਕਲ ਦਾ ਕੋਈ ਵੀ ਸਮਾਨ ਪੀ ਰਹੀ ਸੀਗੀ, ਉਹਦੇ ਕੋਲ ਕੈਮੀਕਲ ਦੀਆਂ ਬੋਤਲਾਂ ਪਈਆਂ ਸੀਗੀਆਂ।
ਹੂੰ।
ਉਹ ਮਿਕਸੀ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਉਹਨਾਂ ਨੂੰ ਬੋਤਲਾਂ ਨੂੰ ਅੱਗ ਲੱਗ ਗਈ ਤੇ ਕਾਫੀ ਜ਼ਿਆਦਾ ਲਾ ਲਓ ਵੀ ਇੱਕੋ ਦਮ ਅੱਗ, ਉਹ ਕੈਮੀਕਲ ਡੁੱਲਣ ਕਰਕੇ ਜਿੱਥੇ ਜਿੱਥੇ ਕੈਮੀਕਲ ਦੇ ਛਿੱਟੇ ਪਏ ਨੇ ਉਹ ਸਾਰੇ ਕਿਤੇ ਅੱਗ ਬਹੁਤ ਜਿਵੇਂ ਜਿਵੇਂ ਆਪਾਂ ਪੈਟਰੋਲ ਨਾਲ ਫੜਦੀ ਹੁੰਦੀ ਐ, ਐਵੇਂ ਅੱਗ ਫੜ ਗਈ ਸੀ ਉਹ।
ਹੂੰ, ਠੀਕ ਹੈ।
ਹਾਂਜੀ।
ਤੇ ਕੀ ਕਹੋਗੇ, ਮਤਲਬ PUNJAB ਸਰਕਾਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਮਤਲਬ
ਬਸ ਇਹੀ ਕਹਿੰਦੇ ਵੀਰੇ ਵੀ ਗਰੀਬ ਪਰਿਵਾਰ ਹੈ ਹਨਾ, ਤੇ ਕੋਈ ਸਹਾਇਤਾ ਇਹਨਾਂ ਨੂੰ ਜੋ ਵੀ ਹੋ ਸਕਦੀ ਹੈ ਮਿਲੇ ਇਹਨਾਂ ਨੂੰ।
ਕੀ ਲੱਗਦਾ ਪਿੰਡ ਪੱਧਰ ਤੇ ਕੋਈ ਸਹਾਇਤਾ ਹੋ ਸਕਦੀ ਹੈ?
ਜ਼ਰੂਰ ਕਰਾਂਗੇ ਵੀਰੇ, ਅਸੀਂ ਵੀ ਕਰਾਂਗੇ। ਬਾਕੀ ਜਿਹੜੇ ਆਪਣੇ ਯਾਰ ਦੋਸਤ ਨੇ, ਆਪਾਂ ਰਾਤ ਵੀ ਗਿਆ ਸੀ, ਉਹਨਾਂ ਨੂੰ ਵੀ ਆਪਾਂ ਨੇ ਕਾਲ ਕੀਤੀ ਹੈ, ਜਿੰਨਾ ਹੋ ਸਕੇ ਆਪਾਂ ਜ਼ਰੂਰ ਮਦਦ ਕਰਾਂਗੇ ਇਹਨਾਂ ਦੀ।
ਹੂੰ। ਠੀਕ ਹੈ ਜੀ, ਧੰਨਵਾਦ। ਵੀਰ ਜੀ, ਇਹ ਘਰ ਤੁਹਾਡੇ ਭਰਾ ਦਾ ਹੈਗਾ?
ਮੇਰੇ ਭਾਈ ਦਾ ਜੀ, ਛੋਟੇ ਦਾ ਜੀ।
ਅੱਛਾ, ਕੀ ਘਟਨਾ ਕਿਵੇਂ ਹੋਈ ਜੀ, ਕੀ ਗੱਲਬਾਤ ਹੋਈ ਕਿਵੇਂ?
ਘਟਨਾ ਜੀ ਰਾਤ 9:30 ਵਜੇ ਕੁੜੀ ਅੰਦਰ ਮਿਕਸੀ ਤੇ ਕੋਈ ਚੀਜ਼ ਗ੍ਰਾਈਂਡ ਕਰ ਰਹੀ ਸੀ, ਉਹਦੇ ਵਿੱਚ ਸਪਾਰਕ ਹੋ ਕੇ ਉਹਦੇ ਨਾਲ ਅੱਗ ਲੱਗ ਗਈ।
ਅੱਛਾ ਜੀ। ਅੱਛਾ ਜੀ। ਅੱਛਾ, ਨਹੀਂ ਮਤਲਬ ਇਹੋ ਜਿਹਾ ਕੀ ਰਗੜ ਰਹੇ ਸੀ, ਕੋਈ ਧਿਆਨ 'ਚ ਹੈਗੀ ਗੱਲ ਕੋਈ?
ਅੱਗੇ ਉੱਥੇ ਦਵਾਈ ਪਈ ਸੀ ਸਿਉਂਖ ਵਾਲੀ, ਉਹਨੂੰ ਚੜ੍ਹ ਗਈ ਅੱਗ ਦਵਾਈ।
ਅੱਛਾ, ਸਿਉਂਕ ਵਾਲੀ ਦਵਾਈ ਪਈ ਸੀ। ਅੱਛਾ, ਉਹਨੂੰ ਅੱਗ ਚੜ੍ਹ ਗਈ।
ਹਾਂਜੀ।
ਉਹ ਕੋਈ ਸ਼ਾਰਟ ਸਰਕਟ ਹੋਇਆ ਉਹਦੇ ਵਿੱਚ ਕੋਈ?
ਸ਼ਾਰਟ ਸਰਕਟ ਉਹ ਮਿਕਸੀ 'ਚ ਹੋਇਆ ਜੀ।
ਅੱਛਾ, ਮਿਕਸੀ 'ਚ ਹੋਇਆ।
ਹਾਂਜੀ।
ਉਹਦੇ ਨਾਲ ਮਤਲਬ ਜਿਹੜੀ ਕੋਈ ਲਵੀ ਪਈ ਤੁਸੀਂ ਦੱਸ ਰਹੇ ਹੋ ਵੀ ਕੋਈ ਕੈਮੀਕਲ ਸੀਗਾ?
ਉਹ ਉਹਦੇ ਕਾਰਨ ਹੀ ਜ਼ਿਆਦਾ ਚੜ੍ਹ ਗਿਆ ਜੀ, ਕੱਪੜਿਆਂ ਨੂੰ ਅੱਗ ਲੱਗ ਗਈ, ਕੁੜੀ ਨੂੰ, ਕੁੜੀ ਜ਼ਿਆਦਾ ਮੱਚ ਗਈ।
ਹੂੰ। ਕੁੜੀ ਜ਼ਿਆਦਾ ਮੱਚ ਗਈ।
ਹਾਂਜੀ।
ਠੀਕ ਹੈ, ਤੁਹਾਡਾ ਭਰਾ ਕਿਵੇਂ ਹੈ?
ਭਰਾ ਦੇ ਮੇਰੇ ਦੇ ਹੱਥ ਮੱਚ ਗਏ ਜੀ, ਉਹ ਜਦੋਂ ਕੁੜੀ ਨੂੰ ਅੰਦਰੋਂ ਕੱਢਣ ਗਿਆ ਉਹਦੇ ਦੋਨੇ ਹੱਥ ਮੱਚ ਗਏ।
ਹਾਂ। ਦੋਨੇ ਹੱਥ ਉਹਦੇ ਮੱਚ ਗਏ। ਜੇ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੈਗਾ?
ਨੁਕਸਾਨ ਤਾਂ ਹੀ ਐ ਮੰਨ ਕੇ ਚਲੋ ਵੀ 1.5 ਤੋਂ 2 ਲੱਖ ਦਾ ਨੁਕਸਾਨ ਹੋ ਗਿਆ।
ਹਜੇ ਮਤਲਬ ਜੇ ਆਪਾਂ ਦੋਨਾਂ ਦੀ ਮਾਂ ਮਾਂ ਦੀ ਉਹਦੀ ਆਪਣਾ ਗੱਲ ਕਰੀਏ, ਤੁਹਾਡੇ ਭਰਾ ਦੀ ਤੇ ਤੁਹਾਡੀ ਬੇਟੀ ਦੀ।
ਉਹ ਤਾਂ ਅਲੱਗ ਤੋਂ ਹੈ ਜੀ, ਜੋ ਕੁਛ ਹੋਊਗਾ, ਜਿਹੜਾ ਖਰਚਾ ਹੋਊ ਉਹ ਤਾਂ ਅਲੱਗ ਰਹੀ ਗੱਲ।
ਹੂੰ।
ਇਹ ਤੋਂ ਪਹਿਲਾਂ ਜਿਹੜਾ ਉਰੇ ਘਰੇਲੂ ਨੁਕਸਾਨ ਹੈ ਇੰਨਾ ਹੋ ਜਾਂਦਾ।
ਘਰੇਲੂ ਨੁਕਸਾਨ ਮਤਲਬ ਕੀ ਕੁਛ ਮੱਚ ਗਿਆ ਜੇ ਆਪਾਂ ਗੱਲ ਕਰੀਏ?
ਫਰਿੱਜ ਮੱਚ ਗਈ, ਕੂਲਰ ਮੱਚ ਗਿਆ ਜੀ, ਬਾਕੀ ਜਿਹੜਾ ਹੋਰ ਸਮਾਨ ਸੀਗਾ ਘਰੇਲੂ ਜੀ ਉਹ ਸਾਰਾ ਮੱਚ ਗਿਆ, ਮੋਟਰਸਾਈਕਲ ਮੱਚ ਗਿਆ ਜੀ ਅੱਧਾ, ਬਾਕੀ ਫਿਲਟਰ ਫੁਲਟਰ ਸਾਰਾ ਅੰਦਰ ਕੱਪੜਾ ਲੀੜਾ ਸਾਰਾ ਕੁਝ ਮੱਚ ਗਿਆ ਜੀ।
ਠੀਕ ਹੈ। ਹੂੰ। ਠੀਕ ਹੈ, ਕੀ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਤਾਂ ਇਹੀ ਬੇਨਤੀ ਕਰਦੇ ਜੀ ਵੀ ਗਰੀਬ ਬੰਦਾ ਚਲੋ ਕੋਈ ਸਹਾਇਤਾ ਕੀਤੀ ਜਾਵੇ ਕਿਸੇ ਪ੍ਰਕਾਰ ਦੀ, ਸਰਕਾਰ ਨੂੰ ਵੀ, ਪੰਚਾਇਤ ਨੂੰ ਵੀ, ਵੀ ਕੋਈ ਕਿਸੇ ਤਰ੍ਹਾਂ ਕੋਈ।
ਠੀਕ ਹੈ। ਠੀਕ ਹੈ ਜੀ। ਹੂੰ। ਪਿੰਡ ਪੱਧਰ ਤੇ ਵੀ ਕੀ ਲੱਗਦਾ ਵੀ ਕਰਨੀ?
ਹਾਂਜੀ, ਪਿੰਡ ਪੱਧਰ ਤੇ ਵੀ ਚਲੋ ਇਹਦੀ ਕੋਈ ਮਦਦ ਕਰੀ ਜਾਵੇ।
ਜੇ ਆਪਾਂ ਪਹਿਲਾਂ ਗੱਲ ਕਰੀਏ ਵੀ ਉਹ ਘਰੋਂ ਪਹਿਲਾਂ ਵੀ ਮੈਨੂੰ ਲੱਗਦਾ ਵੀ ਠੀਕ ਠਾਕ ਹੀ ਹੈ।
ਪਹਿਲਾਂ ਵੀ ਠੀਕ ਠਾਕ ਸੀ, ਪਹਿਲਾਂ ਬਾਂਹ ਟੁੱਟ ਗਈ ਸੀ, 7 ਮਹੀਨਿਆਂ ਬਾਅਦ ਹੁਣੀ ਕੰਮ ਤੇ ਗਿਆ ਸੀ, ਆਹ 15 ਕੁ ਦਿਨ ਹੋਏ ਨੇ।
ਠੀਕ ਹੈ।
ਪਹਿਲਾਂ ਵੀ ਘਰੇ ਸੀ।
ਠੀਕ ਹੈ।
ਆਰਥਿਕ ਤੰਗੀ ਤਾਂ ਹੈਗੀ ਹੈ ਜੀ ਬਹੁਤ ਜ਼ਿਆਦਾ।
ਆਰਥਿਕ ਤੰਗੀ ਹੈ ਵੀ ਕੀ ਲੱਗਦਾ ਹੈਗਾ ਵੀ ਸਹਾਇਤਾ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਹੈ ਜੀ, ਹਾਂ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਵੀ ਕਰਾਂਗੇ, ਬਾਕੀ ਵੀ ਕਹਿੰਦੇ ਆ ਬੰਦਿਆਂ ਨੂੰ।
ਹੂੰ। ਠੀਕ ਹੈ।
ਇਹ ਚਰਨਜੀਤ ਸਿੰਘ ਜੀ ਮਿਸਤਰੀ ਪਰਿਵਾਰ ਨਾਲ ਸੰਬੰਧਿਤ ਹੈਗਾ, ਜੋ ਆਪਣੇ ਲੱਕੜ ਜੋੜੀਆਂ ਦਾ ਕੰਮ ਕਰਦਾ ਹੈ। ਇੱਕ ਗਰੀਬ ਪਰਿਵਾਰ ਹੈ ਤੇ ਸੇਵਾ ਕਰਨ ਵਾਲਾ ਪਰਿਵਾਰ ਹੈ।
ਹਾਂਜੀ। ਹੂੰ।
ਇਹ ਹੁਣ ਤੱਕ ਘੱਟੋ ਘੱਟ ਚਰਨਜੀਤ ਬਹੁਤ ਮਰੀਜ਼ਾਂ ਨੂੰ ਆਪਣੇ ਜਿਹੜੇ ਹੋਏ ਨੇ ਗਰੀਬ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ, ਹਰੇਕ ਨੂੰ ਦਵਾਈ ਦਵਾਉਣੀ, ਕੈਂਪ ਲਵਾਉਣੇ। ਇੱਕ ਸਮਾਜ ਸੇਵੀ ਇਨਸਾਨ ਹੈ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ।
ਹੂੰ।
ਰਾਤ ਇਹਨਾਂ ਦੀ ਬੱਚੀ ਕੋਈ ਮੈਡੀਕਲ ਦੀ ਦਵਾਈ ਦੀ ਮਿਕਸੀ ਵਿੱਚ ਰਗੜ ਰਹੀ ਸੀ ਤੇ ਉਹ ਕੁਦਰਤੀ ਅਚਾਨਕ ਮਿਕਸੀ ਦੇ ਬਲਾਸਟ ਹੋਣ ਕਾਰਨ ਲਵੇ ਤੇਲ ਜਾਂ ਕੈਮੀਕਲ ਦੀਆਂ ਇੱਕ ਦੋ ਬੋਤਲਾਂ ਪਈਆਂ ਤੀਆਂ, ਉਹਨਾਂ ਦੇ ਡੁੱਲਣ ਕਾਰਨ ਭਿਆਨਕ ਅੱਗ ਲੱਗ ਗਈ ਘਰ ਵਿੱਚ।
ਹੂੰ।
ਤੇ ਫਿਰ ਲੜਕੀ ਹੈ ਜਿਹੜੀ ਉਹ 70% ਜਲ ਚੁੱਕੀ ਹੈ, ਉਹਦੀ ਬਾਹਾਂ ਤੇ ਲੱਤਾਂ ਤੇ ਚਿਹਰਾ ਕਾਫੀ ਗੰਭੀਰ ਰੂਪ ਨਾਲ ਜਲਿਆ ਹੋਇਆ ਹੈ, ਜੋ ਕਿ ਜੇਰੇ ਇਲਾਜ PGI ਦੇ ਵਿੱਚ ਦਾਖਲ ਹੈ। ਤੇ ਉਹਦੇ ਫਾਦਰ ਸਾਹਿਬ ਚਰਨਜੀਤ ਜਦੋਂ ਅੱਗ ਬੁਝਾਉਣ ਲੱਗੇ, ਉਹਨਾਂ ਦੇ ਵੀ ਬੱਚੀ ਤੋਂ ਉਹਨਾਂ ਦੀਆਂ ਵੀ ਬਾਹਾਂ ਹੱਥ ਉਹ ਵੀ ਜਲ ਗਏ। ਅਸੀਂ ਪੰਜਾਬ ਸਰਕਾਰ ਤੋਂ ਤੇ ਸਮਾਜ ਸੇਵੀਆਂ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਸਹਾਇਤਾ ਕਰੀ ਜਾਵੇ, ਹੱਥ ਫੜਿਆ ਜਾਵੇ। ਜੇ PGI 'ਚ ਵੀ ਉਹਨਾਂ ਨੂੰ ਕੋਈ ਲੋੜ ਹੈ, ਬਾਕੀ ਅਸੀਂ ਪੰਚਾਇਤ ਵੱਲੋਂ ਵੀ ਜਿੰਨੀ ਵੀ ਮਦਦ ਹੋ ਸਕੀ ਉਹ ਵੀ ਕਰਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ, ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਉਨੀ ਮਦਦ ਕਰੀ ਜਾਵੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੁਰਦੇਵ ਕੌਰ।
ਅੱਛਾ, ਜਿਹੜਾ ਨੁਕਸਾਨ ਹੋਇਆ ਜੀ ਆਪਣਾ, ਇਹ ਆਪਣਾ ਘਰ ਸੀਗਾ ਇਹ?
ਹਾਂ, ਇਹ ਮੇਰੇ ਮੁੰਡੇ ਦਾ ਜੀ।
ਤੁਹਾਡੇ ਮੁੰਡੇ ਦਾ ਘਰ ਹੈ।
ਹਾਂ, ਮੇਰੇ ਮੁੰਡੇ ਦਾ ਜੀ।
ਤੇ ਮਾਤਾ ਜੀ, ਕੀ ਹੋਈ ਗੱਲ, ਕੱਲ ਘਟਨਾ ਕੀ ਹੋਈ ਸਰੀ ਜੀ?
ਘਟਨਾ ਦੀ ਉਹ ਕੁੜੀ ਮਿਕਸੀ ਤੇ ਕੋਈ ਚੀਜ਼ ਰਗੜਦੀ ਸੀ।
ਮਿਕਸੀ 'ਚ?
ਮਿਕਸੀ 'ਚ।
ਠੀਕ ਹੈ ਜੀ।
ਉਹਨੇ ਬਸ ਕਰੰਟ ਕੱਢੇ, ਕੋਈ ਅੱਗ ਕੱਢੀ, ਐਨੇ ਅੱਗ ਭੜਕ ਗਈ।
ਅੱਛਾ। ਅੱਗ ਭੜਕ ਗਈ।
ਹਾਂ।
ਇਹੋ ਜਿਹਾ ਕੀ ਮਤਲਬ ਕੀ ਹੋਇਆ, ਮਤਲਬ ਸ਼ਾਰਟ ਸਰਕਟ ਹੋਇਆ ਜਾਂ ਕੋਈ ਹੋਰ ਗੱਲਬਾਤ?
ਕਹਿੰਦੇ ਚੰਗਿਆੜੇ ਜੇ ਨਿਕਲੇ ਮਿਕਸੀ 'ਚੋਂ, ਇਹਨੇ ਕੁੜੀ ਨੂੰ ਹੀ ਲੱਗ ਗਈ ਫਿਰ ਤਾਂ।
ਅੱਛਾ, ਕੁੜੀ ਨੂੰ ਅੱਗ ਲੱਗ ਗਈ।
ਹਾਂ, ਕੁੜੀ ਨੂੰ ਅੱਗ ਲੱਗੀ, ਕੁੜੀ ਬਹੁਤ ਜ਼ਿਆਦਾ ਮੱਚੀ ਹੋਈ ਹੈ।
ਠੀਕ ਹੈ। ਅੱਛਾ, ਹੁਣ ਕਿੱਥੇ ਨੇ ਜੀ?
ਹਾਂਜੀ, ਹੁਣ ਜੀ ਚੰਡੀਗੜ੍ਹ ਦਾਖਲ ਹੈ ਕੁੜੀ।
ਕੁੜੀ ਚੰਡੀਗੜ੍ਹ ਦਾਖਲ ਹੈ।
ਹਾਂਜੀ, ਉਹਦੇ ਪਾਪੇ ਦੇ ਵੀ, ਕੁੜੀ ਦੇ ਹੈਗੀਆਂ ਨੇ, ਮੇਰੇ ਮੁੰਡੇ ਦੇ।
ਅੱਛਾ, ਉਹ ਵੀ ਉਹ।
ਉਹਦੇ ਵੀ ਹੱਥ ਉੱਤੇ ਮੱਚੇ ਹੋਏ ਨੇ ਬਹੁਤ ਜ਼ਿਆਦਾ।
ਅੱਛਾ, ਉਹ ਕਿਵੇਂ ਦੋਨੇ ਉਹ ਠੀਕ ਨੇ ਵੈਸੇ?
ਹਾਂਜੀ, ਹਾਂ, ਉਹ ਦੋਨੇ ਮਾਂ ਪੁੱਤ ਠੀਕ ਨੇ ਜੀ। ਮੇਰੀ ਨੂੰਹ ਵੀ ਠੀਕ ਹੈ, ਮੇਰਾ ਪੋਤਾ ਵੀ ਠੀਕ ਹੈ।
ਠੀਕ ਹੈ। ਜਿਹੜਾ ਤੁਹਾਡਾ ਮੁੰਡਾ ਕੰਮ ਉਹਦੇ ਉਹ ਮਤਲਬ ਨੁਕਸਾਨ ਕਿੰਨਾ ਕੁ?
ਹਾਂਜੀ, ਉਹਦੇ ਹੈਗੇ ਨੇ ਜੀ।
ਉਹਦੇ ਹੱਥ ਹੁੱਥ ਮੱਚੇ ਹੋਏ?
ਹਾਂ, ਉਹਦੇ ਬਹੁਤ ਗੋਡੇ ਗੂਡੇ ਹੱਥ ਮੱਚੇ ਹੋਏ ਨੇ ਜੀ।
ਠੀਕ ਹੈ।
ਹਾਂਜੀ, ਗੁੜੀਆ ਤਾਂ ਬਹੁਤ ਜ਼ਿਆਦਾ ਹੈ ਜੀ ਬਸ।
ਠੀਕ ਹੈ। ਤੇ ਮੌਕੇ 'ਤੇ ਮਾਤਾ ਕੋਈ ਆਪਣਾ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚ ਗਈ ਸੀ?
ਹਾਂ, ਮੌਕੇ ਤੇ ਉਹਨੇ ਜਿਹੜੀ ਬੱਚਿਆਂ ਨੇ ਅੱਗ ਬੁਝਾਈ ਪਹਿਲਾਂ, ਆਪਣੇ ਭਾਈ ਇਕੱਠੇ ਹੋ ਗਏ ਲੋਕ, ਉਦੋਂ ਬਾਅਦ ਫਿਰ ਆ ਗਈ ਸੀ ਗੱਡੀ।
ਹਾਂਜੀ ਹਾਂਜੀ ਹਾਂਜੀ।
ਹਾਂ, ਐਂਬੂਲੈਂਸ ਵੀ ਆ ਗਈ ਸੀ, ਪੁਲਿਸ ਵਾਲੇ ਵੀ ਆ ਗਏ ਸੀ।
ਅੱਛਾ, ਐਂਬੂਲੈਂਸ ਵੀ ਆ ਗਈ ਸੀ ਤੇ ਠੀਕ ਠੀਕ
20 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਸੀ।
ਠੀਕ ਹੈ ਮਾਤਾ।
ਹਾਂ,
ਕਿਵੇਂ ਮਤਲਬ ਵੈਸੇ ਉਹ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਕਿ ਨੁਕਸਾਨ ਕਾਫੀ ਹੈ?
ਨਾ ਨੁਕਸਾਨ ਤਾਂ ਜੀ ਸਾਰਾ ਹੀ ਹੈ, ਸਾਰਾ ਹੀ ਨੁਕਸਾਨ ਹੈ, ਕੁਛ ਨਹੀਂ ਬਚਿਆ।
ਸਾਰਾ ਹੀ ਨੁਕਸਾਨ ਹੈ। ਅੱਛਾ, ਕੁਛ ਵੀ ਨਹੀਂ ਬਚਿਆ।
ਹਾਂ ਨਾ, ਸਾਰਾ ਘਰ ਮੱਚਿਆ ਪਿਆ।
ਠੀਕ ਹੈ। ਕੀ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ ਨੂੰ ਕਹਿੰਦੇ ਦੇਖੋ ਜੀ, ਗਰੀਬ ਹੈ ਵਿਚਾਰਾ, ਕੁੜੀ ਬੰਨੀ ਵੀ ਦੇਖੋ, ਜੇ ਕੋਈ ਰੋਟੀ ਪੱਕਦੀ ਰਹਿ ਜੇ।
ਹਾਂ। ਹੂੰ। ਹੂੰ।
ਹਾਂਜੀ, ਦੇਖੋ
ਠੀਕ ਹੈ ਮਾਤਾ। ਸਮਾਨ ਮਾਤਾ ਕਿਵੇਂ, ਮਤਲਬ ਕਿੰਨਾ ਕੁ ਮੱਚ ਗਿਆ ਜੀ?
ਸਮਾਨ ਤਾਂ ਜੀ ਦੇਖ ਮੱਚ ਗਿਆ, ਕੂਲਰ, ਫਰਿੱਜਾਂ ਸਭ ਕੁਛ ਮੱਚ ਗਿਆ।
ਸਭ ਕੁਛ ਮੱਚ ਗਿਆ।
ਹਾਂ, ਕੋਈ ਚੀਜ਼ ਰਹੀ ਨਹੀਂ ਹੈ, ਚਾਰ ਕੁ ਕੱਪੜੇ ਪਏ ਨੇ, ਇੱਕ ਬੈੱਡ ਪਏ ਨੇ ਬਸ ਇਕੱਲਾ।
ਠੀਕ ਠੀਕ ਠੀਕ।
ਹਾਂ, ਮੰਜੇ ਮੁੰਜੇ ਸਭ ਮੱਚ ਗਏ ਜੀ, ਕੋਈ ਚੀਜ਼ ਬਚੀ ਹੋਈ ਨਹੀਂ।
ਅੱਛਾ ਜੀ। ਠੀਕ ਹੈ ਮਾਤਾ ਜੀ।
ਹਾਂਜੀ।